ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੂਰੇ ਪੰਜਾਬ 'ਚ ਨੌਜਵਾਨਾਂ ਨੂੰ ਨਸ਼ੇ ਤੇ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਲਗਾਤਾਰ ਪਿੰਡੋਂ ਪਿੰਡ ਜਥੇਬੰਦ ਕਰਨ ਦਾ ਜਿਹੜਾ ਜਥੇਬੰਦੀ ਦਾ ਫੈਸਲਾ, ਉਹਦੇ ਤਹਿਤ ਅੱਜ ਤਲਵਾੜੇ ਦੇ ਪਿੰਡ ਰੇੜੂਪੱਤੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਯੂਨਿਟ ਜਿਹੜਾ ਹੈ ਉਹ ਗਠਿਤ ਕੀਤਾ ਗਿਆ, ਜਿਹਦੇ ਵਿੱਚ 15 ਮੈਂਬਰੀ ਜਿਹੜੀ ਕਮੇਟੀ ਹੈ ਪਿੰਡ ਦੀ ਜਿਹੜੀ ਬਣਾਈ ਗਈ ਹੈ, ਜਿਸ ਕਮੇਟੀ ਦੇ ਆਪਾਂ ਪ੍ਰਧਾਨ ਹੈ ਜਿਹੜੇ ਨੀਰਜ ਕੁਮਾਰ ਜੀ ਤੇ ਸਕੱਤਰ ਦੀਪਕ ਜੀ ਚੁਣੇ ਹੈ। ਤੇ ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸੱਦਾ ਦੇ ਰਹੇ ਹਾਂ ਵੀ ਆਓ, ਘਰੋਂ ਬਾਹਰ ਨਿਕਲ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੋ, ਪਿੰਡੋਂ ਪਿੰਡ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰੋ। ਉਸੇ ਤਹਿਤ ਤਾਂ ਕਿ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਤੇ ਨਸ਼ੇ ਦੇ ਖਾਤਮੇ ਦੇ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕਰ ਸਕੀਏ। ਅੱਜ ਤਲਵਾੜੇ ਦੇ ਪਿੰਡ ਰੇੜੂਪੱਤੀ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਇਕੱਠਿਆਂ ਹੋ ਕੇ ਜਥੇਬੰਦੀ ਦੀ ਜਿਹੜੀ ਹੈ ਯੂਨਿਟ ਦੀ ਚੋਣ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਇਸੇ ਪ੍ਰਕਾਰ ਦੇ ਨਾਲ ਗਠਿਤ ਕੀਤੀ ਜਾਊਗੀ। ਧੰਨਵਾਦ।
ਤੁਹਾਡੇ ਨਾਲ ਮੇਰਾ ਥੋੜਾ ਜਿਹਾ ਫਰਕ ਹੈਗਾ ਆ। ਇਹ ਜ਼ਿੰਮੇ ਭਗਤ ਸਿੰਘ ਜਦੋਂ ਫਾਂਸੀ ਚੜ੍ਹਿਆ ਹੈਗਾ ਨਾ, ਕਿੰਨੀ ਸਾਲ ਉਮਰ ਹੈਗੀ ਉਹਦੀ ਸੀ? 23 ਸਾਲ। ਬੜੀ ਸੀਰੀਅਸ ਹੀ ਹੈ। ਹੁਣ ਹਿਸਾਬ ਲਾ ਲਓ ਵੀ ਤੁਸੀਂ ਸਾਰੇ ਜਿੰਨੇ ਵੀ ਹੈਗੇ ਆ, ਪੜ੍ਹਾਈ ਲਗਭਗ ਹੋ ਗਈ। ਤੁਸੀਂ ਦੱਸ ਦਿਓ ਵੀ ਇਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ। ਇੱਥੇ ਕੋਈ ਖੇਤੀ ਤਾਂ ਹੈ ਨਹੀਂ, ਜਿਹੜੇ ਤੁਸੀਂ ਖੇਤ ਵਾਹੋਗੇ ਨਾ ਤੁਹਾਡੀ ਆਪਣੀ ਹੈਗੀ ਹੈ। ਦਿਹਾੜੀਆਂ ਲੱਗਣੀਆਂ ਨਹੀਂ ਮਨਰੇਗਾ 'ਚ ਜਾਂ ਹੋਰ ਕਿਸੇ 'ਚ ਵੀ ਦਿਹਾੜੀਆਂ ਨਹੀਂ ਲੱਗਣੀਆਂ। ਮਨਰੇਗਾ ਵੀ ਸਰਕਾਰ ਬੰਦ ਕਰਨ ਚੱਲੀ ਹੈ। ਅੱਗੇ ਨੌਕਰੀਆਂ ਦਾ ਕੋਈ ਵਸੀਲਾ ਨਹੀਂ। ਹੁਣ ਤੁਸੀਂ ਦੱਸ ਦਿਓ ਵੀ ਨੌਕਰੀ ਕਿੱਥੇ ਕਰਨੀ ਕੱਲ੍ਹ ਨੂੰ। ਉਹਦੇ ਲਈ ਇਹ ਤਾਂ ਹੈ ਅਸੀਂ ਕਮੇਟੀਆਂ ਬਣਾ ਰਹੇ ਹਾਂ ਵੀ ਕੱਲ੍ਹ ਨੂੰ ਤੁਸੀਂ ਰੌਲਾ ਪਾਓਗੇ, ਕਿਉਂਕਿ ਹੁਣ ਜਿੱਦਾਂ ਸਧਾਰਨ ਛੋਟੀ ਜਿਹੀ ਗੱਲ ਹੈ, ਹੁਣ ਜੇ ਬੱਚਾ ਵੀ ਨਾ ਰੋਏ, ਮਾਂ ਦੁੱਧ ਦਿੰਦੀ ਹੈ ਛੋਟੇ ਬੱਚੇ ਨੂੰ? ਬੱਚਾ ਰੋਂਦਾ ਫੇਰ ਦਿੰਦੀ ਹੈ ਮਾਂ। ਹੁਣ ਜਦੋਂ ਤੱਕ ਤੁਸੀਂ ਵਿਹਲੜਾਂ ਨੇ ਰੌਲਾ ਨਹੀਂ ਪਾਣਾ, ਭਾਈ ਨੌਕਰੀ ਦਿਓ, ਨੌਕਰੀ ਦਿਓ, ਕਿਸੇ ਮੰਤਰੀ ਸ਼ੰਤਰੀ ਨੇ ਕਦੀ ਨੌਕਰੀ ਕੱਢਣੀ? ਕਿਸੇ ਨੇ ਵੀ ਨਹੀਂ ਕੱਢਣੀ। ਹੁਣ ਇਹ ਹੈ, ਇਹ ਚਲੋ ਇਹਦੀ ਉਮਰ ਵੱਧ ਹੋ ਗਈ, ਮੇਰੀ ਵੱਧ ਹੋ ਗਈ, ਅਸੀਂ ਕੋਈ ਨਾ ਕੋਈ ਵਸੀਲਾ ਬਣਾ ਲਿਆ। ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਵਾਡੀਓ ਦੇਖਦੇ ਹੋ ਜੀ, ਫੇਸਬੁੱਕ ਤੋਂ ਪੈਸੇ ਆ ਰਹੇ, ਯੂਟਿਊਬ ਤੋਂ ਪੈਸੇ ਆ ਰਹੇ, ਸਾਰਿਆਂ ਦੇ ਨਹੀਂ ਆਉਂਦੇ। ਇੱਥੇ ਕਹਿ ਲਈਏ ਵੀ ਪੱਤਾ ਛਾਂਗ ਕੇ ਅਸੀਂ ਗੁਜ਼ਾਰਾ ਕਰ ਲੈਣਾ, ਉਹ ਵੀ ਨਹੀਂ ਹੋਣਾ। ਆਪਣੇ ਘਰਦਿਆਂ ਵੱਲ ਵੀ ਦੇਖ ਲਿਓ, ਬੜਾ ਔਖਾ ਗੁਜ਼ਾਰਾ ਕਰਦੇ ਹੋਣੇ। ਤੁਹਾਡੇ ਚੋਂ ਕਈਆਂ ਦੇ ਘਰ ਦੇ ਫੈਕਟਰੀਆਂ 'ਚ ਲੱਗੇ ਹੋਣੇ ਆ, ਕਈ ਦਿਹਾੜੀ ਦੱਪਾ ਕਰਦੇ ਹੋਣੇ ਆ, ਕੋਈ ਫੌਜੀ ਹੋਣੇ, ਕਿਤੇ ਹੋਣੇ ਆ। ਅਸੀਂ ਇਹ ਕਮੇਟੀ ਇਸ ਕਰਕੇ ਬਣਾਈ ਹੈ ਵੀ ਤੁਹਾਨੂੰ ਸਿਆਣੇ ਕਰਨਾ। ਹਾਸਾ ਟੇਢਾ ਤੁਹਾਡਾ ਇੱਦਾਂ ਦਾ ਰਹਿਣਾ। ਭਗਤ ਸਿੰਘ ਵੀ ਇੱਦਾਂ ਹੀ ਸ਼ੁਗਲ ਮਗਲ, ਕਿਤਾਬਾਂ ਲਿਆਉਂਗਾ ਮੈਂ, ਤੁਸੀਂ ਪੜ੍ਹਿਓ ਕਦੀ, ਛੋਟੀ ਛੋਟੀ ਕਿਤਾਬਾਂ ਜਿਹੜੇ ਸਮਝ ਲੱਗੇ, ਇੱਦਾਂ ਦੇ ਹੀ ਸੀਗੇ। ਪਰ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੁਣ ਇਹ ਨੌਕਰੀਆਂ ਦਾ ਕੋਈ ਪ੍ਰਬੰਧ ਨਹੀਂ, ਹੋਰ 2-4 ਸਾਲਾਂ ਨੂੰ ਤੁਸੀਂ ਤਗੜੇ ਹੋਣਾ, ਤੁਸੀਂ ਲੱਭਣਾ ਯਾਰ ਨੌਕਰੀ ਮਿਲੇ ਕਿਤੇ। ਅਸੀਂ ਭਰਤੀ ਹੁੰਦੇ ਕਿ ਦੌੜ ਲਾ ਲੂ ਕੇ, ਹੁਣ ਉਹ ਭਰਤੀ ਵਾਲਾ ਕੰਮ ਬੰਦ ਹੈ, ਸਾਫ਼ ਹੈ। ਸਰਕਾਰ ਹਰ ਇੱਕ ਇੱਕ ਕਰਕੇ ਸਾਰੀ ਭਰਤੀ ਵਾਲੇ, ਹੁਣ ਅਗਨੀਵੀਰ ਚ ਕਿੰਨੇ ਕੁ ਤੁਸੀਂ ਭਰਤੀ ਹੋ ਜਾਓਗੇ? ਅੱਛਾ, ਭਰਤੀ ਹੋ ਕੇ ਵੀ ਹੁਣ ਰੌਲਾ ਪੈਣਾ ਆ, 4 ਸਾਲ ਹੋਣ ਨੂੰ ਆਏ ਆ। 4 ਸਾਲਾਂ ਬਾਅਦ ਮਤਲਬ ਮੈਨੂੰ ਲੱਗਦਾ ਇਹ 20 ਦਾ ਚੱਲਿਆ ਕੰਮ ਤੇ 4 ਸਾਲ ਹੋ ਜਾਣੇ 26-27 ਦੇ ਵਿੱਚ, ਰਿਟਾਇਰ ਹੋ ਕੇ ਆ ਜਾਣੇ 4 ਸਾਲਾਂ ਬਾਅਦ ਅਗਨੀਵੀਰ, ਫਿਰ ਕਿੰਨਾ ਰੌਲਾ ਪੈਣਾ। 75% ਜਿਹੜੇ ਆ ਉਹਦੇ ਚੋਂ ਬਾਹਰ ਕੱਢ ਦੇਣੇ ਉਹਨਾਂ ਨੇ, ਜਿਹੜੀ ਪਹਿਲੀ ਭਰਤੀ ਕੀਤੀ ਦੀ ਆ ਉਹ, ਕਿਉਂਕਿ ਇਹ ਕਿਹਾ 25% ਰੱਖਣੇ, 75% ਬਾਹਰ।
ਤਾਂ ਅਸੀਂ ਹੁਣ ਇਹ ਹੈ ਵੀ ਪਿੰਡ ਪਿੰਡ ਜਿੱਦਾਂ ਪਿੰਡ ਦੀ ਕੋਈ ਮਸਲੇ ਮੁਸਲੇ ਉਹਦੇ ਲਈ ਲੜਨਾ ਲੁੜਨਾ ਹੁੰਦਾ ਇਕੱਠੇ ਹੋ ਕੇ। ਇਹ ਨਹੀਂ ਲੜਨ ਦਾ ਮਤਲਬ ਡਾਂਗ ਸੋਟਾ ਕਿਸੇ ਨੂੰ ਕੁੱਟਣ ਮਾਰਨ ਜਾਣਾ। ਇਹੀ ਹੈ, ਤੁਸੀਂ ਇਕੱਠੇ ਹੋ ਗਰੁੱਪ, ਇੱਕ ਦੂਜੇ ਨਾਲ ਗੱਲ ਕਰੋਗੇ, ਸਰਪੰਚ ਪੰਚ ਨੂੰ, ਹੋਰ ਨੂੰ, ਯਾਰ ਵੀ ਯਾਰ ਇਹ ਸਾਡਾ ਮਸਲਾ ਕਰੋ ਭਾਈ, ਸਾਨੂੰ ਗਰਾਊਂਡ ਚਾਹੀਦਾ, ਸਾਡੀ ਨੌਕਰੀ ਦਾ ਵਸੀਲਾ। ਕੱਲ੍ਹ ਨੂੰ MLA ਨੂੰ ਪੁੱਛ ਲਓਗੇ ਤੁਸੀਂ, ਇੱਦਾਂ ਹੀ ਝਾਕਾ ਖੁੱਲ੍ਹਣਾ ਤੁਹਾਡਾ, ਇਹੀ ਬਣਨਾ ਵੀ ਤੁਹਾਨੂੰ ਤਰੀਕਾ ਆ ਜਾਣਾ, ਸਿਆਣੇ ਤੁਸੀਂ ਇੱਥੋਂ ਹੀ ਹੋਣਾ। ਹੁਣ ਇਹ ਤੋਂ ਭਗਤ ਸਿੰਘ ਤੋਂ ਵੀ ਅੱਗੇ ਕਰਤਾਰ ਸਿੰਘ ਸਰਾਭਾ, ਤੁਸੀਂ ਨਾਂ ਸੁਣਿਆ ਹੋਣਾ। ਕਰਤਾਰ ਸਿੰਘ ਸਰਾਭੇ ਨੂੰ ਜਦੋਂ ਫਾਂਸੀ ਲੱਗੀ, ਉਹ 19 ਸਾਲਾਂ ਦਾ ਸੀਗਾ। ਹੁਣ ਤੁਹਾਡੇ ਚੋਂ ਕਈ 19 ਸਾਲ ਦੇ ਹੋਣੇ ਆ। ਲਾ ਲਓ ਸਾਹਿਬ, ਮਤਲਬ ਸਾਡੇ ਤੁਹਾਡੇ ਵਰਗੇ ਹੀ ਮੁੰਡੇ ਸੀਗੇ ਜਿਹੜੇ ਯੰਗ ਸੀਗੇ, ਛੋਟੀ ਉਮਰ ਦੇ। ਪੰਡਿਤ ਕਿਸ਼ੋਰੀ ਲਾਲ ਆਪ 15-16 ਸਾਲਾਂ ਦਾ ਸੀਗਾ ਜਦੋਂ ਮਤਲਬ ਐਡਾ ਪੰਗਾ ਲੈਣ ਚੱਲ ਗਿਆ ਹੈਗਾ ਅੰਗਰੇਜ਼ਾਂ ਦੇ ਖਿਲਾਫ। ਇਸ ਕਰਕੇ ਇਹ ਹੈ ਵੀ ਅਸੀਂ ਕਮੇਟੀ ਬਣਾਈ ਹੈ, ਅਕਸ਼ੇ ਤੁਹਾਡੇ ਨਾਲ ਹੈਗਾ ਜੁੜਿਆ ਹੋਇਆ ਕਾਫੀ ਟਾਈਮ ਦਾ, ਕਾਫੀ ਐਜੂਕੇਟਡ ਆ। ਅਸੀਂ ਇੱਦਾਂ ਹੌਲੀ ਹੌਲੀ ਮੀਟਿੰਗਾਂ ਕਰਨੀਆਂ ਚਾਹੁੰਦੇ ਹਾਂ। ਕਰਕੇ ਤੁਸੀਂ ਕੋਈ ਗੱਲਾਂ ਕਰਨੀਆਂ ਯਾਰ ਪੁੱਛੋ, ਹੋਰ ਗੱਲਾਂ ਬਾਤਾਂ ਕਰੋ। ਕਈਆਂ ਨੇ ਤੁਹਾਨੂੰ ਦਬਕੇ ਵੀ ਮਾਰਨੇ ਆ, ਯਾਰ ਤੁਸੀਂ ਕਿਹੜਾ ਪੰਗਾ ਕਰ ਲਿਆ, ਇਹ ਫਲਾਨਾ ਹੈ। ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਟੈਨਸ਼ਨ ਨਹੀਂ ਲੈਣ ਦੀ ਲੋੜ। ਸੀਰੀਅਸਲੀ ਅਸੀਂ ਪਿੰਡ 'ਚ ਬਣਾਈ ਹੈ, ਹੁਣ ਤੁਹਾਡੀ ਮਦਦ ਦੇ ਨਾਲ ਅਸੀਂ ਹੋਰ ਪਿੰਡਾਂ 'ਚ ਵੀ ਇੱਥੇ ਇੱਦਾਂ ਦੀ ਕਮੇਟੀਆਂ ਬਣਾਉਣੀਆਂ, ਤਾਂ ਕਿ ਨੌਜਵਾਨ ਇਕੱਠੇ ਕਰਕੇ ਆਉਣ ਵਾਲੀ ਸਰਕਾਰਾਂ ਨੂੰ ਮਜਬੂਰੀ ਬਣਾਈਏ, ਭਾਈ ਨੌਕਰੀ ਦਿਓ। ਠੀਕ ਹੈ, ਅਸੀਂ ਗਰੁੱਪ ਬਣਾ ਦੇਣਾ, ਮੈਂ ਤੁਹਾਨੂੰ ਪੁਰਾਣੀ ਵੀਡੀਓ ਸ਼ੇਅਰ ਕਰ ਦੇਣੀ ਅਗਨੀਵੀਰ ਬਾਰੇ। ਬਹੁਤ ਖਪਾਈ ਕੀਤੀ ਹੈਗੀ ਅਸੀਂ, ਪਰ ਸਰਕਾਰ ਇੰਨੀ ਢੀਠ ਹੈ ਕਿਉਂਕਿ ਉਹ ਜਦ ਹੁਣ ਪ੍ਰਾਈਵੇਟ ਹੀ ਵੇਚਣ ਹੀ ਲੱਗੀ ਹੈ ਸਾਰਾ ਕੁਛ, ਉਹਨਾਂ ਨਹੀਂ ਅਗਨੀਵੀਰ ਯੋਜਨਾ ਜਿਹੜੀ ਹੈ ਰੱਦ ਕੀਤੀ। ਜੇ ਉਹ ਰੱਦ ਹੋਈ ਹੁੰਦੀ, ਅੱਜ ਨੂੰ ਹੋਰ ਭਰਤੀ ਹੋਣੀ ਸੀ। ਹੁਣ ਭਰਤੀ ਲਗਭਗ ਪਤਾ ਨਹੀਂ ਕਿੰਨੇ ਕੁ ਲੱਖ ਜਿਹੜੀ ਆ ਫੌਜ ਦੇ ਵਿੱਚੋਂ ਗਿਣਤੀ ਘਟ ਗਈ ਹੈ। ਇਹ ਸੀਰੀਅਸਲੀ ਗੱਲ ਹੈਗੀ। ਤਾਂ ਤੁਹਾਨੂੰ ਆਇਆ, ਨਹੀਂ ਤਾਂ ਸਾਨੂੰ ਨਹੀਂ ਫਾਈ ਪੇ ਦੀ ਆਈ ਦੇ ਮਗਰ ਮਗਰ ਐਡੀ ਦੂਰ ਤੁਹਾਡੇ ਕੋਲ ਆਉਣਾ, ਹੈ ਨਾ। ਇੱਦਾਂ ਹੀ ਪਿੰਡੋਂ ਪਿੰਡ ਤੁਹਾਡੇ ਵਰਗੇ ਹੀ ਕਈ ਭਗਤ ਸਿੰਘ, ਕੀ ਗੱਲ ਹੈ, ਸੁਖਦੇਵ, ਰਾਜਗੁਰੂ ਜਾਂ ਫਿਰ ਸਰਾਭੇ ਵਰਗੇ ਮੁੰਡੇ ਨਿਕਲ ਆਣੇ। ਦੱਸਣ ਦੀ ਆ, ਤੁਹਾਨੂੰ ਜਦੋਂ ਪਤਾ ਲੱਗ ਗਿਆ, ਤੁਸੀਂ ਕਹਿਣਾ ਯਾਰ ਇਹ ਕੰਮ ਠੀਕ ਹੈ, ਇੱਧਰ ਨੂੰ ਥੋੜ੍ਹਾ ਬਹੁਤਾ ਕਰਦੇ ਹਾਂ, ਠੀਕ ਹੈ। ਹੁਣ ਇਹ ਕਮੇਟੀ ਬਣਾਈ ਹੈ, WhatsApp group ਇੱਕ ਬਣਾ ਲਿਓ ਤੇ ਅਸੀਂ ਜਿਹੜੀ ਉੱਪਰ ਗੱਲਬਾਤ ਸਾਂਝੀ ਕਰਨੀ ਹੈ, ਤੁਹਾਡੇ ਨਾਲ ਸਾਂਝੀ ਕਰ ਦੇਣੀ ਕਿ ਇੰਨੇ ਮਹੀਨੇ ਕੁ ਬਾਅਦ ਅਸੀਂ ਦੁਬਾਰਾ ਮੀਟਿੰਗ ਕਰਨੀ ਹੈ। ਮੈਂ ਆਊਂਗਾ ਖੁਦ ਮੀਟਿੰਗ ਕਰਾਉਣ ਤੇ ਉਹਦੇ 'ਚ ਤੁਹਾਨੂੰ ਕਾਪੀਆਂ, ਕੋਈ ਕਿਤਾਬਾਂ, ਕੋਈ ਭਗਤ ਸਿੰਘ ਦੀ ਫੋਟੋਆਂ ਤੁਹਾਨੂੰ ਦੇ ਕੇ ਜਾਵਾਂਗੇ। ਤੁਹਾਨੂੰ ਹੌਲੀ ਹੌਲੀ ਫਿਰ ਪਤਾ ਲੱਗ ਜਾਣਾ ਚਲੋ, ਠੀਕ ਹੈ। ਸੋਸ਼ਲ ਮੀਡੀਆ ਤੇ ਫਿਰ ਥੋੜ੍ਹਾ ਬਹੁਤਾ ਇੱਦਾਂ ਦੀਆਂ ਗੱਲਾਂ ਵੀ ਸਰਚ ਕਰਦੇ ਰਹੋ। ਮੇਰੀ ID ਮੈਂ ਦੱਸਤੀ ਤੁਹਾਨੂੰ, Dharminder Mukerian, ਉਹ ਦੇਖਿਓ, ਉਹਦੇ 'ਚ ਅਸੀਂ ਕਿੱਦਾਂ ਸਾਰਾ ਰੌਲਾ ਪਾਉਂਦੇ ਹਾਂ, ਹਰ ਇੱਕ ਚੀਜ਼ ਦਾ ਰੌਲਾ ਪਾਉਂਦੇ ਪਏ ਆ। ਬਾਹਰ ਤੁਹਾਨੂੰ ਫਿਰ ਲੱਗਣਾ ਪਤਾ, ਇੱਥੇ ਤਾਂ ਤੁਹਾਡਾ ਬੜਾ ਏਰੀਆ ਸ਼ਾਂਤ ਹੈ ਤੁਹਾਡਾ, ਮੇਰੇ ਵਰਗਾ ਦਿਲ ਕਰਦਾ ਵੀ ਇੱਥੇ ਕਿਤੇ ਘਰ ਪਾ ਕੇ ਚੁੱਪਚਾਪ ਸ਼ਾਂਤ ਰਹੀਏ, ਸਾਰੇ ਰੌਲੇ ਲੱਪੇ ਤੋਂ। ਪਰ ਬਾਹਰ ਬਹੁਤ ਰੌਲਾ ਹੈ। ਤੁਸੀਂ ਵੀ ਜਦੋਂ ਤਕੜੇ ਹੋ ਜਾਣਾ, ਬਾਹਰ ਜਾਣਾ, ਫਿਰ ਤੁਹਾਨੂੰ ਵੀ ਲੱਗਣਾ ਪਤਾ ਯਾਰ ਬਾਹਰ ਜ਼ਿੰਦਗੀ ਬੜੀ ਔਖੀ ਹੈ, ਕੀ ਕਰਾਂਗੇ, ਹੈ ਨਾ? ਕੰਪੀਟੀਸ਼ਨ ਕਿੰਨਾ ਹੈ, ਜੇ ਫਸਟ ਨਾ ਆਏ ਸਾਡੇ ਪੱਲੇ ਕੱਖ ਨਹੀਂ, ਇੱਦਾਂ ਦਾ ਹੀ ਕੰਪੀਟੀਸ਼ਨ ਹੈ ਨਾ। ਤੇ ਬਸ ਇੰਨਾ ਕੁ ਹੈ, ਤੁਸੀਂ ਕਮੇਟੀ ਇਹ ਬਣਾਈ ਹੈ, ਮੈਂ ਇੰਨੀ ਕੁ ਆਸ ਰੱਖਦਾ ਹਾਂ ਵੀ ਤੁਸੀਂ ਇਹਨੂੰ ਚਲਾਏ ਰੱਖੋਗੇ। ਤੁਹਾਨੂੰ ਕਿਤੇ ਵੀ ਲੋੜ ਪੈਂਦੀ ਹੈ ਗਾਹੇ ਬਗਾਹੇ, ਮੈਨੂੰ ਜਦੋਂ ਮਰਜ਼ੀ ਹਾਕ ਮਾਰ ਲਿਓ। ਪੂਰੇ ਪੰਜਾਬ 'ਚ, ਹਰਿਆਣੇ 'ਚ, ਸਾਰੇ 'ਚ ਮੈਂ ਘੁੰਮਦਾ ਰਹਿੰਦਾ ਹੁੰਦਾ। ਅਸੀਂ ਬਸ ਤੁਹਾਡੀਆਂ ਹੀ ਮਦਦ ਕਰਦੇ ਹੁੰਦੇ ਹਾਂ, ਠੀਕ ਹੈ। ਝੰਡੇ ਸੰਭਾਲ ਕੇ ਰੱਖਣੇ, ਡੰਡੇ ਪਾ ਲੈਣੇ, ਘਰਾਂ 'ਚ ਵੀ ਲਾ ਲਓ। ਕੱਲ੍ਹ ਨੂੰ ਅਸੀਂ ਜਦੋਂ ਧਰਨੇ ਮੁਜ਼ਾਹਰੇ ਐਕਸ਼ਨ ਕਰਨੇ ਆ, ਉਹਦੇ 'ਚ ਤੁਸੀਂ ਇਹ ਝੰਡੇ ਡੰਡੇ ਲੈ ਕੇ ਆਉਣਾ ਹੁੰਦਾ, ਤਾਂ ਕਿ ਬਸ ਜਥੇਬੰਦੀਆਂ ਇੱਦਾਂ ਹੀ ਹੁੰਦੀਆਂ, ਡੰਡੇ ਝੰਡੇ ਰੱਖੇ ਹੁੰਦੇ ਨਾ ਮੋਢਿਆਂ ਤੇ, ਇੱਕ ਬੰਦਾ 10 ਦੇ ਮੁਕਾਬਲਾ ਕਰਦਾ ਹੁੰਦਾ। ਝੰਡਾ ਲੈ ਕੇ ਜਿਹੜਾ ਮਰਜ਼ੀ ਜਾਵੇ ਤਾਂ ਡਰੋ, ਟੋਲ ਪਲਾਜ਼ੇ ਤੇ ਟੋਲ ਨਹੀਂ ਲੱਗਦਾ ਜਿਹੜਾ ਡੰਡਾ ਝੰਡਾ ਲੈ ਕੇ ਜਾਂਦਾ। ਪੂਰੇ ਪੰਜਾਬ 'ਚ ਚੱਲ ਜਾਓ, ਭਾਰਤ 'ਚ ਘੁੰਮ ਲਓ, ਝੰਡਾ ਡੰਡਾ ਤੁਹਾਡੀ ਗੱਡੀ ਤੇ ਲੱਗਿਆ, ਕਿਸੇ ਨੇ ਨਹੀਂ ਟੋਲ ਲੈਣਾ। ਇੱਦਾਂ ਹੈ, ਠੀਕ ਹੈ। ਜੇ ਕੋਈ ਗੱਲਬਾਤ ਹੋਰ ਹੈਗੀ ਤੁਸੀਂ ਦੱਸ ਦਿਓ, ਜੇ ਕੋਈ ਗੱਲਬਾਤ ਕਰਨੀ ਹੈ, ਪੁੱਛਣੀ ਹੈ, ਸਵਾਲ ਹੈ ਕੁਛ? ਨਹੀਂ, ਅਜੇ ਨਹੀਂ ਹੋਣਾ, ਹੁਣ ਹੱਸ ਲਓ। ਠੀਕ ਹੈ।
ਕੋਈ ਔਖਾ ਕੰਮ ਹੈ ਨਹੀਂ, ਬੇਫਿਕਰੇ ਰਹੋ, ਠੀਕ ਹੈ। ਬਸ ਤੁਹਾਡੇ ਚੋਂ ਜੇ 5, 7, 10 ਵੀ ਚੱਲ ਪਏ ਨਾ ਤੁਹਾਡੇ ਆਸਰੇ ਸਾਰਿਆਂ, ਫਿਰ ਬੜਾ ਵਧੀਆ ਹੋ ਜਾਣਾ। ਤੇ ਇਹ ਹੈ ਵੀ ਨੌਜਵਾਨ ਸਭਾ ਜਿਸ ਪਿੰਡ 'ਚ ਇੱਕ ਵਾਰ ਬਣ ਜੇ ਨਾ, ਤੇ 40-50 ਸਾਲ ਬਣੀ ਚਲੀ ਜਾਂਦੀ ਹੈ ਅੱਗੇ, ਤੇ ਉਸ ਪਿੰਡ ਦੀ ਨੁਹਾਰ ਬਦਲ ਜਾਂਦੀ ਹੁੰਦੀ ਹੈ, ਕਈ ਕੰਮ ਹੋ ਜਾਂਦੇ ਬਥੇਰੇ। ਠੀਕ ਹੈ, ਤੁਸੀਂ ਹੁਣ ਇਹ ਕੰਮ ਕਰਨਾ ਹੈ, ਕਮੇਟੀ ਬਣਾ ਲਈ ਹੈ, ਹੁਣ ਸਾਨੂੰ ਇਹ ਆਸ ਹੈ ਵੀ ਤੁਸੀਂ ਅੱਗੇ ਅੱਗੇ ਇਹਨੂੰ ਹੌਲੀ ਅੱਗੇ ਚਲਾਓਗੇ। ਠੀਕ ਹੈ, ਇਜਾਜ਼ਤ ਹੈ ਜਾਂ ਹੋਰ ਗੱਲਾਂ ਕਰ ਲਈਏ? ਉਦਾਂ ਤਾਂ ਗੱਲਾਂ ਤੁਹਾਡੀਆਂ ਮੁੱਕਦੀਆਂ ਨਹੀਂ, ਪਰ ਇਹ ਗੱਲਾਂ ਘੱਟ ਹੁੰਦੀਆਂ ਨਾ। ਚਲੋ ਠੀਕ ਹੈ, ਫੋਟੋ ਕਰ ਲਈਏ ਅਸੀਂ।